ਹਾਂਜੀ ਤੇ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਲੱਗੇ ਆ ਆਪਾਂ ਕੰਬਾਈਨ ਚਲਾਉਣ ਤੇ ਆ ਹੈਗਾ ਅੱਜ ਆਪਣੇ ਕੋਲੇ ਪੰਜ ਕੁ ਕਿੱਲੇ ਥਾਂ ਤੇ ਬਾਕੀ ਕਰਦੇ ਆ ਗਾਂਹ ਦੀ ਗਾਂਹ ਕੰਟੀਨਿਊ ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ।
ਆਉਣ ਤੇ ਗਾਂ ਕਰ।
ਬਸ ਤੇ ਬਣੇ ਰਹੋ ਵੀਡੀਓ ਦੇ ਨਾਲ।
ਇਹ ਇੱਥੇ ਵੀ ਆਏ ਕਰਕੇ ਇਹ ਮਸ਼ੀਨ ਆਏ ਕਰਕੇ ਪੈ ਜਾਏਗਾ ਨਾ?
ਨਹੀਂ ਪੈਣਾ।
ਕਿਉਂ ਮਸ਼ੀਨ ਜਿੱਦੋਂ ਕੀ ਹੋ ਜੇ
ਹਾਂ, ਉਹ ਵੱਟ ਤੇ ਕਰ ਲੈਨੇ ਆ ਰੇੜਾ, ਆਵੇ ਵੱਟ ਹੈਗੀ ਆ,
ਉਹਦੇ ਬੰਦੇ ਸਾਰੇ ਲਗਾ ਲਵਾ
ਉਹ ਸਾਫ ਥਾਂ ਤੇ ਕਰ ਲੈਨੇ ਆ, ਇੱਥੇ ਨਹੀਂ ਪੈਣਾ, ਐਵੇਂ ਜੱਬ ਨੂੰ ਫੜੇ ਰਵਾਂਗੇ, ਮਸ਼ੀਨ ਉੱਚੀ ਹੋ ਜਾਣੀ ਮਗਰ।
ਉਹ ਘਰ ਲੈਣਾ ਹੀ ਪਤਾ ਕਰ
ਹਾਂਜੀ ਤੇ ਮਿੱਤਰੋ, ਲੱਗੇ ਆ ਆਪਾਂ ਕੰਬਾਈਨ ਚਲਾਉਣ, ਆ ਥਾਂ ਵੱਢਣਾ ਅੱਜ ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ।
ਝੋਨਾ ਇਹਨੇ ਰੱਖਿਆ।
ਹਾਂਜੀ ਤੇ ਮਿੱਤਰੋ, ਲੱਗੇ ਆ ਆਪਾਂ ਚਲਾਉਣ, ਤਰੇਲ ਹੈਗੀ ਥੋੜੀ ਜੀ ਤੇ ਵੇਟ ਕਰਕੇ ਚਲਾਉਣੇ ਆ ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ। ਤੇ ਵੇ ਨਾ ਅੱਜ ਤਰੇਲ ਹੈਗੀ ਆ ਤੇ ਬਾਕੀ ਇਹਨਾਂ ਬਾਈਆਂ ਨੇ ਨਾ ਆ ਪੱਠੇ ਬੀਜੇ ਆ ਤੇ ਸਾਰੇ ਦੱਸਿਓ ਵੀ ਕਿੱਦਾਂ ਹੁੰਦੇ ਪਸ਼ੂਆਂ ਵਾਸਤੇ, ਕਿਹੜੇ ਕਿਹੜੇ ਇਹਨਾਂ ਬਾਰੇ ਜਾਣਦੇ ਆ। ਤੇ ਕਹਿੰਦੇ ਗਾਵਾਂ ਬਹੁਤ ਖੁਸ਼ ਹੋ ਕੇ ਖਾਂਦੀਆਂ ਇਹਨਾਂ ਨੂੰ। ਤੇ ਬਾਕੀ ਇਹੀ ਮਸ਼ੀਨ ਅੱਜ ਆਪਾਂ ਲੈ ਕੇ ਆਏ, ਕਿਉਂ ਦੂਜੀ ਦਾ ਥੋੜਾ ਜਿਹਾ ਕੰਮ ਰਹਿੰਦਾ ਸੀ, ਪਹਿਲਾਂ ਉਹ ਲੈ ਕੇ ਆਉਣੀ ਸੀ, ਫਿਰ ਇਹ ਇਹ ਕਹਿੰਦੇ ਵੀ ਆਪਾਂ ਵੱਢਣਾ ਹੀ ਆ ਅੱਜ, ਜੇ ਇੱਕ ਦੋ ਦਿਨ ਰੋਕ ਕੇ ਵੱਢਦੇ ਤਾਂ ਫਿਰ ਆਪਾਂ ਉਹ ਦੂਜੀ ਲੈ ਕੇ ਆਉਣੀ ਸੀ, ਨਾਲੇ ਉਹ ਵੀ ਚੈੱਕ ਹੋ ਜਾਣੀ ਸੀ। ਤੇ ਚਲੋ ਬਾਕੀ ਮਿਲਦੇ ਆ। ਹੈਂ, ਟੂਲ ਦੇ ਵਿੱਚ ਹੀ ਆ, ਉਹ ਗੁੱਠ ਚ ਹੋਣਾ ਪਰਲੀ, ਹਾਂ ਗੁੱਠ ਚ ਵੇਖ ਟੂਲ ਦੀ। ਹਾਂਜੀ ਤੇ ਮਿੱਤਰੋ, ਆ ਅੱਧਾ ਕੁ ਗੇੜਾ ਲਾਇਆ ਉਥੋਂ ਲੈ ਕੇ ਤੇ ਵਿੱਚ ਟੈਂਕੀ ਦੇ ਵੇਖ ਸਕਦੇ ਤੁਸੀਂ, ਥੱਲੇ ਵੀ ਖੋਬਾ ਬਹੁਤ ਆ ਤੇ ਇੱਕ ਗਿੱਲੀ ਬਹੁਤ ਆ, ਥੱਲੇ ਗਲੀ ਪਈ ਆ, ਪਾਣੀ ਬਣਿਆ ਪਿਆ। ਤੇ ਬਾਕੀ ਦੇਖਦੇ ਆ ਹੁਣ, ਜਾਂ ਦੋ ਦਿਨ ਰੋਕ ਕੇ ਵੱਢਾਂਗੇ ਜਾਂ ਦੇਖਦੇ ਆ ਹੁਣ, ਗੱਲ ਕਰਦੇ ਪਏ ਡੈਡੀ ਹੁਣੀ। ਤੇ ਬਾਕੀ ਵੇਖੋ ਕੀ ਬਣਦਾ। ਅਜਾ ਵੀ ਆਪਣੇ ਨਾਲ ਆ, ਛੁੱਟੀ ਸਕੂਲੋਂ, ਗਾਂਧੀ ਜਯੰਤੀ ਅੱਜ। ਤੇ ਚਲੋ ਦੇਖਦੇ ਹਾਂ ਕੀ ਬਣਦਾ। ਫੋਨ ਤੇ ਗੱਲ ਕਰਦੇ ਪਏ, ਉਹ ਆਪ ਹਜੇ ਆਏ ਨਹੀਂ ਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਜਿਨ੍ਹਾਂ ਨੂੰ ਆਪਣੀਆਂ ਵੀਡੀਓ ਵਧੀਆ ਲੱਗਦੀਆਂ, ਤੇ ਆਪਣੇ ਆਪਣੇ ਸੁਝਾਅ ਦਿਆ ਕਰੋ। ਬਾਕੀ ਚਲੋ ਦੇਖਦੇ ਆ ਕੀ ਬਣਦਾ ਅੱਗੇ। ਡਰਾਈਵਰਾਂ ਦਾ ਬੜਾ ਔਖਾ, ਨਾਲੇ ਡਰਾਈਵਰ ਵੀ ਨਹੀਂ ਹੈਗਾ ਕੋਈ ਆਪਣੇ। ਬੰਦ ਕਰ ਦਿੰਨੇ ਆ, ਕਰਦੇ ਬੰਦ। ਤੇ ਹੁਣ ਵੇਟ ਕਰਦੇ ਆ। ਆਏ ਫਿਰ ਸਕੂਲੇ 'ਚ ਗਾਂਧੀ ਜਯੰਤੀ ਆ ਤਾਂ ਨਹੀਂ ਗਿਆ। ਆ ਗਏ ਹੋਏ ਬਾਈ ਹੁਣੀ, ਤੇ ਬਾਕੀ ਦੇਖਦੇ ਆ ਕੀ ਬਣਦਾ ਜੀ। ਤੇ ਮਿੱਤਰੋ ਅੱਜ ਕੈਂਸਲ ਕਰਤਾ, ਅੱਜ ਨਹੀਂ ਵੱਢਣਾ ਤੇ ਕੱਲ ਨੂੰ ਦੇਖਾਂਗੇ, ਕਿਉਂਕਿ ਆਵੇ ਗਿੱਲਾ ਬਹੁਤ ਆ ਥੱਲੇ। ਤੇ ਬਾਕੀ ਚਲੋ ਦੇਖਦੇ ਆ ਕੀ ਬਣਦਾ ਅੱਗੇ। ਹੁਣ ਦਾਣੇ ਕੱਢਦੇ ਆ ਜਿੰਨੇ ਕੁ ਟੈਂਕੀ 'ਚ ਹੈਗੇ ਆ। ਆਵੇ ਬਹੁਤ ਲੀਆਂ ਪੈ ਗਈਆਂ, ਠੀਕ ਹੈ, ਪਾਣੀ ਤਾਂ ਬਣਿਆ ਪਿਆ ਥੱਲੇ।
ਬਾਈ ਵਾਹਵਾ ਬਚਾਅ ਹੋ ਗਿਆ, ਮਸ਼ੀਨ ਉੱਤੋਂ ਦੀ ਲੰਘ ਗਈ, ਚਾਰ ਦਾਤਰੀਆਂ ਪਈਆਂ ਸੀ, ਟਾਇਰ ਪਾੜ ਜਾਣਾ ਸੀ, ਬਚਾਅ ਹੋ ਗਿਆ। ਤੇ ਜਦੋਂ ਆਪਾਂ ਕਟਰ ਸੂਹਾ ਪਾਇਆ ਉਸ ਵੇਲੇ ਤਿੰਨ ਚਾਰ ਦਾਤਰੀਆਂ, ਇੱਕ ਪਊ ਆਪ ਲੈ ਗਿਆ, ਤਿੰਨ ਪਈਆਂ ਸੀ ਥੱਲੇ। ਹਾਂਜੀ, ਤੇ ਕਟਰ ਲਾਤਾ ਆਪਾਂ ਤੇ ਟਰਾਲੀ ਦੀ ਵੇਟ 'ਚ ਆ, ਤੇ ਬਾਕੀ ਦਾਣੇ ਕੱਢ ਕੇ ਤੇ ਫਿਰ ਚੱਲਦੇ ਆ ਪਿੰਡ ਨੂੰ ਆਪਾਂ, ਤੇ ਮਿਲਦੇ ਆ ਘਰ ਚੱਲ ਕੇ ਤੁਹਾਨੂੰ। ਤੇ ਬਾਕੀ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਵੀਡੀਓ ਨੂੰ।